ਦੇਖੋ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਪਰਮਾਨੰਦਿਨਾ ਰਸੀ ਸਾਡੇ ਸੁਨਾਣ ਵਾਲ ਨੂੰ ਸ਼ੇਵਾ ਅੰਦਰੀ ਅਪ ਕਰ ਰਿਹਾ ਜਿਨੇ ਜਵਾਨੀ ਦੇ ਵਿੱਚ ਕਪਰਿੰਦਨ ਜੰਮੀਰਾ ਕੋਈ ਵੀ ਅੰੰਦ ਨਹੀਂ ਮਾਹਿਆ। ਆਹ ਯਾਨੀ ਮੰਨ ਹਮਸਪੀ ਗਵਨ ਲਈ ਤੁਹਾਨੂੰ ਕਰਜ਼ੇ ਤੋਂ ਮੁਕਤ ਕਰ ਲਏ। ਕਰਜ਼ਾ ਖਸਾਨਾ ਪੂਰਾ ਦੇਤ ਗਵਨ ਦੇ ਲਈ। ਹਰ ਬਿਗਵਨ ਦੇ ਹੋਤੀ ਦਿੱਤੀ ਹੈ। ਸਭਾ ਸਾਰੇ ਲੀਡਰਸ਼ਿਪ ਦਾ ਸਮੂਚੀ ਦੇਸ਼ ਦੇ ਕਿਸਾਨਾਂ ਦਾ ਸਿਰਚ ਉਹਰੇ ਇੰਗਲਿਸ਼ ਨੋਮ ਨਾ ਮਦਦਾਂ ਸੇ ਇਤਸਾਰਤ ਇਹ ਸਭ ਸਾਰਿਆਂ ਨੂੰ ਪੰਨ ਕਰਨਾ ਚਾਹੀਦਾ ਹੈ ਇਹ ਪੁਰਗੜ ਵਾਲੇ ਨੇ ਹੁੰਦੇ ਪਿਆਰੇ ਹੋਏ ਉਹਨੇ ਜੋਤੇ ਮੇਰੇ ਨੂੰ ਕਾਂਦੇ ਖਾਤਰ ਜਾਣਦੇ ਯਾਰ ਇਸੇ ਤਰ੍ਹਾਂ ਹੱਪਾ ਦੇਸੇ ਲਈ ਦਿੱਲੀ ਚ ਬੈਠੇ ਸੀ ਉੱਥੇ ਨੌਜਵਾਨ ਨਾ ਨੇ ਘੁਰਾ ਨਹੀਂ ਦਿੱਤੀ ਦੇਖੋ ਕਹਤੇ ਅਮਸਪੀ ਲੈਂ ਲੈ ਨਿਕਲਿਆ ਤੇ ਕਰਦੇ ਵਿੱਚ ਮੁੜ ਕੇ ਦਵਾਰੋਂ ਉਹਦੀ ਲਾਸਟ ਨਹੀਂ ਗਈ ਤਿੰਨ ਵਾਸ਼ ਬਣਾਉਣ ਵਾਲਿਆ ਇਸ ਕੋੰਦਾਏ ਸੀ ਅਕਰ ਸਾਡਾ ਦੇਸ਼ ਲੋਕ ਅੰਤਰ ਹੁੰਦਾ ਤੇ ਜੀਣਾ ਨੇ ਗੋਹਿੰਚ ਲਈ ਸਿੰਘਾਂ ਨੇ ਸਦਾ ਨੌਜਵਾਨ ਜਿਹੜਾ ਸਾਡੇ ਖੋਰ ਫਾਲ ਬਿਠਾ ਹੈ ਇਹ ਮੋਰੀ ਦੇ ਵਿੱਚ ਆ ਕੇ ਇਹ ਰੇ ਲੱਤਾਂ ਬਾਹਾਂ ਤੋੜੀਆਂ ਜਿਵਾੜੀ ਤੋੜੀ ਉਨ੍ਹਾਂ ਦੇ ਖਿਲਾਫ ਕਾਰਵਾਈ ਕਰਨੀ ਬੰਦ ਸੀ ਅਗਰ ਸਰਕਾਰ ਲੋਕਤੰਤਰਕਟਾ ਚਾਹੁੰਦਾ ਤਾਂ ਪਰ ਹੋਇਆ ਕੀ ਖਨਾ ਲੋਕਾਂ ਹਵਾੜ ਦੇਂਦੀਆਂ ਗੱਲਾਂ ਆ ਗਿਆ ਇਹ ਜੀ ਆਪ ਸਰਣ ਇੱਥੇ ਕਿਸਾਨਾਂ ਨੂੰ ਰੋਕਿਆ ਹੈ। ਉਹ ਆਪ ਸਰਣ ਨੂੰ ਇਸ ਇਗਵਾਣਦ ਲੈ ਆ ਜਾਣ। ਮਾ ਬੋਖੰਦੇ ਕੇਸੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ। ਉਹ ਉਹ ਜੀ ਕਹਿੰਦਾ ਬਾਹਰ ਜਾ ਕੇ ਇਹ ਦੁਨੀਆ ਦਾ ਸਤ ਤੋਂ ਵੱਡਾ ਲੋਕ ਹਨ ਭਾਰਤ। ਕੀ ਲੋਕਾਂ ਦੇ ਅੰਦਰ ਆਪਣੇ ਲੋਕਾਂ ਨੂੰ ਕੰਨ ਦਾ ਰਾਹ ਤਾਂ ਜਾਨਾ ਖਾ ਨਹੀਂ ਸੋ ਸਾਰਾ ਜੋ ਵਰਤਾਵਾ ਬੰਧਾਇਆ ਗਿਆ ਜਿਉਂ ਕੋਿਆ ਇਹ ਬਦਾਰਨਤਰੀ ਨਾ ਬਤਾਨੀ ਹਰਸੀ ਇਹ ਗਯਾ ਹਾਈ ਕੋਰਟ ਤੱਕ ਵੀ ਇਹ ਗੱਲ ਕਹੀ ਕਿ ਜੇ ਕਦੇ ਸਾਡੇ ਨੌਜਵਾਨ ਨੂੰ ਸ਼ਹੀਦ ਕਰਨ ਵਾਲੇ ਨੇ ਸਾਡੇ ਨੌਜਵਾਨਾਂ ਨੂੰ ਜ਼ਖਮੀ ਕਰਨ ਵਾਲੇ ਨੇ ਮੈਂ ਉਹ ਹੀ ਲੋਕ ਇਨਵੈਸਟੀਗੇਸ਼ਨ ਕਰਨ ਲਈ ਤਸਨੂ ਇਨਸਾਫ ਦੀ ਕੋਈ ਉਮੀਦ ਨਹੀਂ ਕੋਈ ਮਜਾਨਾ ਕੇ ਦੇਖੋ ਕਿ ਇਨਵੈਸਟੀਗੇਸ਼ਨ ਫੇਰ ਹਰਿਆਣੇ ਦੇ ਅਧਿਕਾਰੀਆਂ ਕੋਲ ਗਈ ਹੈ ਸੋ ਇਹ ਹੋ ਗਈ ਰਾਤ ਪ੍ਰਬੰਧ ਦੇ ਵਿੱਚ ਸਾਨੂੰ ਬਹੁਤ ਤਾਕਤ ਦੇ ਨਾਲ ਕੋਈ ਸ਼ਕਤੀ ਤੋਂ ਇਹ ਪਰਿਵਰਤਨ ਨਾ ਕਰੇ ਤਾਂ ਇਹ ਜਾਣជាti ਕਿਸਾਨੀ ਦੀ ਬੰਦ ਕਲਾਸਿਕਾ ਸਫਾਵੇਂ ਬੜੇ ਦੁਖ ਨਾਲ ਇਹਨਾਂ ਪੈ ਰਹੇ ਹੈ ਕਿ ਜਿਸ ਦੇ ਦੇਸ਼ ਦੇ ਵਿੱਚ 7 ਲੱਖ ਦੇ ਕਰੀਬ ਕਿਸਾਨ ਖੁਦਕੁਸ਼ੀਆਂ ਕਰਦੇ ਮਾਣਦੇ। ਹੋ ਸਾਡੇ ਸਰਕਾਰਾਂ ਉਹਾਂ ਦੀ ਕਿਸਾਨਾਂ ਦੀ ਕੰਨ ਕਰ ਨੂੰ ਧਿਆਨ ਨਾ ਹੋਣਾ। ਜੇ ਵੀ ਮਾਰੀ ਗਏ ਸਾਡੇ ਲਈ ਕੋਈ ਹੋ ਨਹੀਂ ਸਕਦੀ। ਕਿਸਾਨ ਸਭ ਇਹ ਕੋ ਮੂਲ ਇਹ ਕਾ ਬਣਾ ਕੇ ਗੂਰ ਭਾਰਤ ਦੇ ਕਿਸਾਨਾਂ ਨੂੰ ਹਰੇ ਤੇ ਲੜਾਈ ਦੇ ਦੀ ਲੋ ਹੈ ਇਹ ਹੀ ਅਗਰ ਅਸੀਂ ਇਸ ਲੜਾਈ ਨੂੰ ਦੇ ਟੱਕ ਲੈ ਕੇ ਜਾਵਾਂਗੇ ਸਾਡੇ ਇਸ ਲੋਕਾਂ ਨੂੰ ਸੁਭ ਕਰਨ ਲਈ ਸੱਚੀ ਤੇ ਸੁੱੱਚੀ ਸ਼ਰਧਾ ਦੇ ਹੋਏਗੇ ਸੋਵੇਂ ਇਹਨੀ ਦੀ ਗਿੰਦੀ ਕਰਕੇ ਆਪ ਸਭ ਤੋਂ ਜਹਾਂ ਵਾਲੀ ਅਰੇ ਹੋ